ਤੁਸੀਂ ਵੇਖ ਰਹੇ ਹੋ Punjabi Web TV News Bhogpur. Shri Guru Gobind Singh ji ਦੇ ਜਨਮ ਦਿਹਾੜੇ ਨੂੰ ਸਮਰਪਿਤ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਸਿੰਘ ਸਭਾ ਗੁਰਦੁਆਰਾ ਭੋਗਪੁਰ ਵਿਖੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਉਪਰੰਤ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ ਤੇ ਨਾਲ ਹੀ ਸ਼ਹਿਰ ਵਿੱਚ ਪ੍ਰਬੰਧਕ ਕਮੇਟੀ ਤੇ ਸੇਵਾਦਾਰਾਂ ਵੱਲੋਂ ਤੇ ਸੰਗਤਾਂ ਵੱਲੋਂ ਨਗਰ ਕੀਰਤਨ ਕੱਢਿਆ ਗਿਆ। ਤੇ ਇਸ ਨਗਰ ਕੀਰਤਨ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਵੀ ਫੁੱਲਾਂ ਨਾਲ ਸ਼ਿੰਗਾਰੀ ਗਈ ਤੇ ਨਾਲ ਹੀ ਪੰਜ ਪਿਆਰੇ ਵੀ ਸਾਜੇ ਗਏ। ਇਸ ਨਗਰ ਕੀਰਤਨ ਵਿੱਚ ਜੋ ਅਹਿਮ ਗੱਲ ਦੇਖਣ ਨੂੰ ਮਿਲੀ ਹੈ ਕਿ ਇੰਨੀ ਠੰਡ ਦੇ ਬਾਵਜੂਦ ਵੀ ਗੱਤਕਾ ਪਾਰਟੀਆਂ ਵੱਲੋਂ ਗੱਤਕਾ ਵੀ ਖੇਡੀਆਂ ਗਈਆਂ, ਜੋ ਲੋਕਾਂ ਦਾ ਮਨ ਮੋਹ ਲਿਆ ਤੇ ਬੱਚਿਆਂ ਨੇ ਵੀ ਗੱਤਕਾ ਖੇਡੀਆਂ ਤੇ ਨਾਲ ਹੀ ਥਾਂ ਥਾਂ ਤੇ ਸ਼ਹਿਰ ਵਿੱਚ ਗੁਰੂ ਕੇ ਲੰਗਰ ਵੀ ਲਗਾਏ ਗਏ। ਆਓ ਦੇਖਦੇ ਹਾਂ ਬਾਬਾ ਸਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਭੋਗਪੁਰ।
ਤੇ ਬਿਲਕੁਲ ਸ਼ਾਂਤੀਪੂਰਵਕ ਬਹੁਤ ਵਧੀਆ ਸੰਗਤਾਂ ਆਪਣਾ ਇੰਜੋਏ ਕਰ ਰਹੀਆਂ ਤੇ ਬੱਸਾਂ ਤੇ ਗੱਡੀਆਂ ਹੋਰ ਆਸ-ਪਾਸ ਤੋਂ ਨਿਕਲ ਰਹੀਆਂ। Thank you. ਧੰਨਵਾਦ।
ਵਾਹਿਗੁਰੂ, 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 ਵਾਹਿਗੁਰੂ।